ਚੰਗਾ ਬੋਲਦੀ ਨਹੀਂ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਲਖਵਿੰਦਰ ਸਿੰਘ ਜੀ, ਪਿੰਡ ਫੂਲੇਵਾਲਾ, ਨੇੜੇ ਇਧਰੋਂ ਰਾਮਪੁਰਾ ਰਹਿ ਜਾਂਦਾ, ਇਧਰੋਂ ਛੈਣਾ ਪਤੌੜ ਰਹਿ ਜਾਂਦਾ ਜੀ।
ਹੂੰ ਠੀਕ ਆ ਬਾਈ। ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਜੀ। ਮੋਬਾਇਲ ਤਹਿਸੀਲ ਫੂਲ ਆ।
ਤਹਿਸੀਲ ਫੂਲ।
ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਚੁਰੰਜਾ ਸੱਤਰ ਦੋ ਸੌ ਅਠੱਤਰ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਕੱਲ ਤੜਕੇ ਸੂਈ ਹੈ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਬੱਸਾ ਜੀ, ਬੱਸਾ ਬਹੁਤ ਡਬਲ ਦਿੱਤਾ ਇਹਨੇ, ਬੱਸੀ ਹੁੰਦੀ ਤਾਂ ਰੰਗ ਹੀ ਲੱਗ ਗਿਆ ਸੀ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹੋਰ
ਕਿੰਨਾ ਕੁ ਬੋਲਾ ਬਾਈ ਤਿਆਰ ਆ ਹੁਣ?
ਬੌਲਾ ਦਸ ਬਾਰਾਂ ਕੁ ਲੀਟਰ ਹੁਣ ਤਿਆਰ ਹੈਗਾ ਜੀ।
ਠੀਕ ਆ ਬਾਈ। ਜੇਰ ਜੂਰ ਪੈ ਗਈ ਬਾਈ?
ਜੇਰ ਜੂਰ ਪੈ ਗਈ, ਥਣ ਲੇਵਾ ਦੀ ਪੂਰੀ ਗਾਰੰਟੀ ਆ, ਥਣ ਬਹੁਤ ਚੰਗੇ, ਧਾਰ ਧੂਰ ਧਾਰਾਂ ਮਾਰ ਕੇ ਵੀ ਵਿਖਾ ਦਾਂਗੇ ਜੇ ਕਹੋਗੇ ਤਾਂ।
ਹੂੰ ਠੀਕ ਆ।
ਜਾਤ ਬਰੀਡ ਬਹੁਤ ਆਈ ਬੈੜ ਦੀ।
ਜਾਤ ਬਰੀਡ ਬਹੁਤ ਆ ਹਨਾ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਕਿਆ ਬਾਤ ਆ।
ਹਾਂ, ਥੋੜੀ ਲਿੱਸੀ ਜ਼ਰੂਰ ਆ ਪਰ ਜਾਤ ਬਰੀਡ ਵੇਖੋ ਬਹਿੜ ਦੀ, ਕੱਦ ਕਾਠ ਦਰਮਿਆਨਾ ਨਹੀਂ, ਫੁੱਲ ਕੱਦ ਆ।
ਹੂੰ ਲੇਵਾ ਵੀ ਬਹੁਤ ਚੰਗਾ ਹਨਾ। ਲੈ ਨਾ
ਥਾਣੀ ਬਹੁਤ ਚੰਗਾ ਬਾਈ, ਧਾਰ ਧੂਰ ਬਾਹਲੀ ਚੰਗੀ ਆ ਦੀ।
ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਆ ਬਾਈ। ਕਿੰਨਾ ਦੁੱਧ ਦੇ ਦੂ ਯਾਰ ਐਸਟੀਮੇਟ ਆ ਬਾਈ?
ਦੁੱਧ ਅਠਾਰਾਂ ਵੀਹ ਤਾਂ ਉਹੀ ਕੱਢ ਦੂ ਖੁੱਲੇ ਜਿਹੇ ਹੱਥ ਨਾਲ ਵੀਰੇ ਯਾਰ ਇਹ।
ਠੀਕ ਆ ਬਾਈ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਨੇੜੇ ਤੋਂ ਚੈੱਕ ਕਰ ਲਓ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਫੁੱਲ ਆ ਬਾਈ, ਕੋਈ ਛੋਟੀ ਨਹੀਂ, ਫੁੱਲ ਕੱਦ ਆ, ਪ੍ਰਿੰਟ ਚੰਗਾ, ਬੱਚਾ ਮਗਰ ਬੱਚਾ, ਸੂਈ ਸਵਾਈ ਆ, ਬੱਚੇ ਬਹੁਤ ਚੰਗੇ ਪਾਉਂਦੀ ਆ। ਬੱਚੇ ਦਾ ਕੱਦ ਤੇ ਗਰੋਥ ਚੈੱਕ ਕਰ ਲਓ, ਨਾਲ ਹੀ ਬਹੁਤ ਚੰਗੀ ਹੈਗੀ, ਕਿਆ ਬਾਤ। ਤੇ ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਬਾਈ ਇਹਦਾ ਜਾਇਜ਼ ਹੀ ਕਰਾਂਗੇ ਡਾਕਟਰ, ਇਹਦਾ ਮੁੱਲ ਪਚਵੰਜਾ ਹਜ਼ਾਰ ਆ, ਮਾਣ ਤਾਨ ਕਰ ਦਾਂਗੇ।
ਹੂੰ ਠੀਕ ਆ, ਠੀਕ ਆ ਬਾਈ। ਮੁੱਲ ਜਾਇਜ਼ ਆ ਬਾਈ, ਪਚਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਜਮਾ ਜਾਇਜ਼ ਮੁੱਲ ਆ, ਸੂਈ ਸਵਾਈ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਕਿਸੇ ਚੰਗੇ ਵਪਾਰੀ ਕੋਲੇ ਹੋਵੇ ਨਾ ਇਹੀ ਹਜ਼ਾਰ ਮੁੱਲ ਕਰੂ ਬੰਦਾ, ਕਿਉਂ ਤਾਜੀ ਸੂਈ ਵੀ ਆ, ਹਜੇ ਬੌਲੇ ਚ ਆ ਬੈੜ,
ਹੂੰ ਸਹੀ ਗੱਲ ਆ, ਸਹੀ ਗੱਲ ਆ ਬਾਈ। ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾਂ ਵੀ ਮਾਰ ਕੇ ਦਿਖਾ ਦੇ,
ਅਗਲੇ ਨੇ ਪਾਲੇ
ਲੋੜ ਹੀ ਨਹੀਂ ਹੈ। ਠੀਕ ਆ।
ਲੈ ਗੰਨੇ ਵਾਂਗੂ ਵਰਦੀ ਆ।
ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਬਾਈ ਕਹਿੰਦਾ ਨਾ ਪਾ।
ਹਾਂ,
ਦੇਖੀ ਗੰਨੇ ਵਾਂਗੂ ਭਰਦੀ ਹੈ। ਚਵਾਈ ਦੇਖੋ ਲੈ, ਕਿਆ ਵਾ, ਚੂਣ ਬੜਾ ਚੰਗਾ ਹੈ ਨਾ, ਮੋਟੀ ਮੋਟੀ ਚਵਾਈ ਆ, ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਕੋਈ ਨਹੀਂ, ਠੰਡੀ ਸੀਲ ਫੁੱਲ ਆ ਯਾਰ, ਕਿਆ ਬਾਤ ਆ।
ਬੜਾ ਚੰਗਾ ਬਾਈ ਚੋਣ ਤਾਂ।
ਹੂੰ ਮੁੱਲ ਵੀ ਜਮਾ ਜਾਇਜ਼ ਆ, ਖਿੱਚ ਕੇ ਜੇ ਮੁੱਲ ਰੱਖਿਆ ਬਾਈ ਨੇ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਈ ਜੀ। ਧੰਨਵਾਦ ਬਾਈ।